ਇਹ ਨਾ ਸਾਡੇ ਪਹਿਲਾਂ ਆਉਂਦੇ ਹੁੰਦੇ ਸੀ ਪਿੰਡਾਂ 'ਚ ਕਹਿਣ ਵੀ ਇਹ ਜਿਹੜਾ ਵਧੀਆ ਸਕੂਲ ਖੁੱਲ੍ਹ ਗਿਆ, ਇੱਥੇ ਜਨਰੇਟਰ ਦਾ ਪ੍ਰਬੰਧ ਆ, ਹਨਾ।
ਅੱਛਾ,
ਹੋਕਾ ਦਿੰਦੇ
ਹਾਂ,
ਬਿਜਲੀ ਹੈਗੀ ਆ।
ਹੁੰਦੇ ਸੀ ਨਾ।
ਬਿਜਲੀ ਦਾ ਵੀ ਬੜੀ ਵੱਡੀ ਗੱਲ, ਘਰਦਿਆਂ ਕਹਿਣਾ ਵੀ ਨਿਆਣੇ ਪੱਖੇ ਥੱਲੇ ਬਹਿਣਗੇ ਸਾਰਾ ਦਿਨ, ਮਰ ਜਾਂਦੇ ਹੁੰਦੇ ਆ ਗਰਮੀ ਨਾਲ।
ਹਾਂ ਹਾਂ, ਵਾਕਈ।
ਮੁੜਕੋ ਮੁੜਕੀ ਹੋਣਾ, ਸਾਰੇ ਨਿਆਣਿਆਂ ਨੂੰ ਮੁਸ਼ਕ ਆਉਂਦੀ ਹੁੰਦੀ 3 ਵਜੇ ਤੱਕ। ਹੋਰ ਸਕੂਲਿੰਗ ਹੁੰਦੀ।
ਤੁਸੀਂ ਟਾਟਾ ਤੇ ਪੜ੍ਹੇ ਹੋ?
ਹਾਂਜੀ, ਟਾਟਾਂ ਦੇ ਲੈ ਭਾਜੀ, ਪੜ੍ਹੇ ਹੀ ਟਾਟਾਂ ਦੇ।
ਟਾਟਾ ਤੇ ਸਾਡੇ ਡੈਕਸ ਬਹੁਤ ਲੇਟ ਆਏ ਸੀ, ਅਸੀਂ ਟਾਟਾ ਤੇ ਹੀ ਪੜ੍ਹਦੇ ਰਹੇ।
ਪੜੇ ਕਾਦੇ ਟਾਟਾਂ ਦੇ ਵਿੱਚ ਲਿਟ ਕੇ ਜਾਂਦੇ ਰਹੇ।
ਘਰੋਂ ਮੰਮੀ ਨਾਲ ਤਿਆਰ ਕਰਕੇ ਘੱਲਣਾ, ਪਹਿਲਾ ਪੀਰੀਅਡ ਲੱਗਣਾ, ਜੇ ਦੂਜੀ ਵਾਲੀ ਮੈਡਮ ਲੇਟ ਹੋ ਗਈ ਤਾਂ ਟਾਟ ਝਾੜ ਝਾੜ ਕੇ ਸਾਰਿਆਂ ਨੂੰ ਘੱਟੇ ਨਾਲ ਭਰ ਦਿੰਦੇ ਹੁੰਦੇ ਆ। ਉਹ ਸਕੂਲਿੰਗ ਸੀ ਸਾਡੀ।
ਹਾਂ।
ਅੱਛਾ ਭਾਜੀ, ਕਰਦਿਆਂ ਕਰਾਉਂਦਿਆਂ ਕੀ ਆ ਵੀ ਪ੍ਰਿੰਸੀਪਲ ਮੈਡਮ ਨੂੰ ਮੈਂ ਕਿਹਾ, ਮੈਡਮ ਮਤਲਬ ਮੈਨੂੰ ਕੋਈ ਕੰਮ ਕਰਾਉਣਾ ਵਾ ਸਕੂਲ ਦਾ ਦੱਸਿਓ।
ਹੂੰ
ਮੇਰੀ ਆਦਤ ਹੁੰਦੀ ਵੀ ਪਹਿਲਾਂ ਵੱਡਾ ਸਾਰੀ ਜਾਂ ਵੱਡੀ ਮੈਡਮ ਹੀ ਹੱਥ 'ਚ ਕਰਾਂ, ਵੀ ਉਹਨੇ ਹੀ ਬਚਾਉਣਾ ਜਿੱਥੋਂ ਬਚਾਉਣਾ ਆ, ਵੀ
ਹੂੰ
ਹਾਂ,
ਘਰ ਲਾਮਾ ਨਾ ਜਾਵੇ। ਅੱਛਾ, ਉਹ ਕਹਿੰਦੀ ਵੀ ਗੱਲ ਇੱਦਾਂ ਵੀ ਬੇਟਾ ਆਪਾਂ ਸਕੂਲ ਨਵਾਂ ਖੋਲ੍ਹਿਆ ਆ, ਕੋਈ ਇੱਦਾਂ ਦੀ ਚੀਜ਼ ਕਰ ਵੀ ਜਿਹੜੀ ਆਪਾਂ ਮਸ਼ਹੂਰੀ ਕਰੀਏ ਸਕੂਲ ਦੀ।
ਅੱਛਾ ਵੀ ਵਧੀਆ ਚੀਜ਼ ਕਰ ਕੋਈ।
ਹਾਂ ਵਧੀਆ। ਹਾਂ, ਮੈਂ ਕਲਾਸ 'ਚ ਆ, ਮੈਂ ਕਿਹਾ ਮੈਡਮ ਜੀ ਫਿਰ ਮੈਨੂੰ ਆਹ ਪੀਰੀਅਡ ਰਹਿਣ ਦਿਓ ਤੇ ਮੈਂ ਕੁਝ ਲਿਖ ਕੇ ਲਿਆਉਣਾ ਹੈ।
ਠੀਕ ਹੈ।
ਦਿਮਾਗ ਮੇਰਾ ਚੱਲਦਾ ਹੁੰਦਾ ਸੀ। ਮੈਂ ਭਾਜੀ ਚੀਜ਼ਾਂ ਲਿਖ ਕੇ ਲਿਆਇਆ। ਚੀਜ਼ਾਂ ਲਿਖ ਕੇ ਜਦੋਂ ਪ੍ਰਿੰਸੀਪਲ ਨੂੰ ਸੁਣਾਈਆਂ, ਉਹਨੇ ਸਵੇਰੇ ਮੈਨੂੰ ਟੈਂਪੂ ਦੇ ਉੱਤੇ ਸਪੀਕਰ ਬੰਨ੍ਹਤਾ।
ਐਡਵਰਟਾਈਜ਼ਮੈਂਟ ਸਾਰੇ ਇਲਾਕੇ 'ਚ।
ਅੱਛਾ
ਕਹਿੰਦੀ ਤੂੰ 8 ਦਿਨ ਸਕੂਲੇ ਕਲਾਸ ਨਹੀਂ ਲਾਉਣੀ, ਤੂੰ ਪਿੰਡਾਂ 'ਚ ਬਸ ਹੌਕਾ ਹੀ ਦੇ ਗਿਆ, ਤੈਨੂੰ ਇਹਦੇ ਪੈਸੇ ਵੀ ਦੇਵਾਂਗੇ।
ਵੀ ਸਾਡੇ ਸਕੂਲ ਚ ਆਓ ਨਾ, ਬੱਚਿਆਂ ਨੂੰ ਐਡਮਿਸ਼ਨ ਦਿਵਾਓ।
ਹਾਂ ਹਾਂ, ਉਹ ਵੇਖਿਓ ਸਹੀ।
ਮੈਂ ਭਾਜੀ ਉੱਥੇ ਗੱਲਾਂ ਮਿਥ ਲਈਆਂ ਵੀ ਮੈਂ ਕਿਹਾ ਕਰਨੀਆਂ ਕੀ ਆ। ਸਪੀਕਰ ਬੰਨ੍ਹਤਾ, ਮੈਂ ਲਾਈਨਾਂ ਗਾਇਆ ਕਰਨੀਆਂ ਜਿੱਦਾਂ ਗਾਣਾ ਗਾਈਦਾ, ਬੇਬੇ ਨਾਨਕੀ ਸਕੂਲ ਬੜੇ ਚੰਗੇ ਨੇ ਅਸੂਲ, ਨਾਨਕੀ ਸਕੂਲ ਬੜੇ ਚੰਗੇ ਨੇ ਅਸੂਲ, ਲੈ ਜਾਓ ਬੱਬੂ ਰਾਣਾ ਤੇ ਨਾਲ ਸੁੱਖ ਨੂੰ, ਮੇਰੀ ਮੰਨੋ ਦਾਖਲ ਕਰਾ ਦਿਓ ਪੁੱਤ ਨੂੰ, ਮੇਰੀ ਮੰਨੋ ਦਾਖਲ ਕਰਾ ਦਿਓ ਪੁੱਤ ਨੂੰ। ਬੜਾ ਵਧੀਆ ਸਕੂਲ ਤੁਹਾਡੇ ਇਲਾਕੇ ਵਿੱਚ ਆ ਗਿਆ ਬੇਬੇ ਨਾਨਕੀ ਪਬਲਿਕ ਸਕੂਲ। ਇੱਥੇ ਜਨਰੇਟਰ ਦਾ ਪ੍ਰਬੰਧ, ਇੱਥੇ ਵਧੀਆ ਅਧਿਆਪਕਾਂ ਦਾ ਪ੍ਰਬੰਧ, ਸਾਰਾ ਸਟਾਫ ਬਟਾਲੇ ਤੋਂ ਆਉਂਦਾ, ਬੜੀ ਵੱਡੀ ਗੱਲ ਹੀ।
ਹਾਂ,
ਉਹ ਭਾਵੇਂ ਬਟਾਲੇ ਵਾਲੀਆਂ ਫੇਲ ਹੀ ਹੋਈਆਂ ਹੋਣ, ਪਰ ਇਹ ਵੀ ਸ਼ਹਿਰੋਂ ਆਉਂਦੀਆਂ ਹਨਾ।
ਕੰਪਿਊਟਰ।
ਅੱਛਾ, ਫਿਰ ਕਹਿਣਾ ਵੀ ਇੱਥੇ ਵਧੀਆ ਪੀਣ ਵਾਲੇ ਪਾਣੀ ਠੰਡੇ ਦਾ ਪ੍ਰਬੰਧ।
ਹੂੰ
ਮੈਂ ਜਦੋਂ 8 ਕੁ ਦਿਨ ਪਿੰਡ 'ਚ ਘੁੰਮਿਆ ਤੇ ਬੱਚੇ ਵੱਧ ਗਏ, ਤੇ ਮੈਡਮ ਮੈਨੂੰ ਕਹਿੰਦੀ ਹੁਣ ਤੂੰ ਮੇਨ ਬੱਚਾ ਸਕੂਲ ਦਾ।
ਅੱਛਾ,
ਓ
ਆਹਾ, ਤੇਰੀ ਫੀਸ ਮਾਫ।
ਮੈਂ ਮੱਛਰ ਗਿਆ ਜੀ। ਫੀਸ ਨਹੀਂ ਮਾਫ ਕੀਤੀ ਉਹਨੇ, ਸਿਰਫ
ਅੱਛਾ,
ਨਾ ਨਾ।
ਇਹ ਵੀ ਲੋਕ ਨਿਆਣੇ ਕੋਲ ਪਹਿਲਾਂ ਮੰਗਦੀ, ਮੇਰੇ ਕੋਲ 8 ਦਿਨ ਬਾਅਦ ਮੰਗ ਲੈਂਦੀ। ਤੇ ਇਹੋ ਜਿਹੇ ਸਕੂਲਾਂ 'ਚ ਨਾ ਚਲੋ ਕਰਦਿਆਂ ਕਰਾਉਂਦਿਆਂ ਪ੍ਰਿੰਸੀਪਲ ਨਾਲ ਪਿਆਰ ਪੈ ਗਿਆ।
ਵਾਹ ਵਾਹ ਵਾਹ।
ਉਹ ਫਿਰ ਇੰਨਾ ਕੁ ਮੋਹ ਪੈ ਗਿਆ ਵੀ 8ਵੀਂ 2 ਵਾਰੀ ਕਰਨੀ ਪਈ।
ਅੱਠਵੀਂ ਬੋਰਡ ਦੀ ਹੁੰਦੀ ਸੀ ਉਦੋਂ।
ਹਾਂਜੀ, 8ਵੀਂ ਬੋਰਡ ਦੀ ਭਾਜੀ,
ਹਾਂ
ਹਾਂ,
ਉਹ ਵੀ ਫੇਲ ਕਿੱਦਾਂ ਆ ਵੀ ਚਲੋ ਆਪਾਂ
ਫੇਲ ਦੇ ਕਿੱਸੇ, Gurjant Othi ਫੇਲ ਕਿਵੇਂ ਹੋਇਆ?
ਹਾਂ, ਫੇਲ ਕਿਵੇਂ?
ਫੇਲ ਕਿਵੇਂ ਹੋਇਆ ਸਕੂਲਿੰਗ 'ਚ, ਫੇਲ ਕਿਵੇਂ ਹੋਇਆ? ਮੇਰਾ ਵੀਰੇ ਗੱਲ ਇਹ ਸੀ ਵੀ ਜਿੱਦਾਂ ਮਤਲਬ ਪੜ੍ਹਦੇ ਤੇ ਹੁੰਦੇ ਨਹੀਂ ਸੀ ਤੇ ਨਕਲ ਦੇ ਸਿਰ ਤੇ ਹੀ ਆਸ ਹੁੰਦੀ ਸੀ, ਬਸ ਕੱਚੇ ਪੇਪਰ ਦੇ ਸਕੂਲੋਂ ਮੈਡਮਾਂ ਨੇ ਕਢਾ ਦੇਣੇ ਤੇ ਪੱਕਿਆਂ ਦਾ ਰੌਲਾ ਹੁੰਦਾ ਸੀ।
ਹੂੰ
ਹੁਣ ਬੋਰਡ ਦੇ ਪੇਪਰਾਂ 'ਚ ਜਿਹੜਾ ਸਾਡੇ ਬੰਦੇ ਆ ਨਾ, ਭਾਵੇਂ ਤੁਸੀਂ ਵੀ 90 ਵਾਲੇ, ਭਾਵੇਂ ਇਹ ਵੀ ਆ, ਤੇ ਭਾਜੀ ਹੁਣੀ ਪਿੱਛੇ ਬੈਠੇ ਆ ਨਾ, ਇਮੀਗ੍ਰੇਸ਼ਨ ਦਾ ਕੰਮ ਕਰਦੇ ਦੂਜੇ ਭਾਜੀ ਨਾਲ ਸਾਰੇ ਬੈਠੇ ਆ, ਇਹ ਵੀ ਸਾਰੇ ਸਕੂਲਿੰਗ ਇੱਦਾਂ ਦੀ ਹੋਣੀ ਆ ਵੀ ਮਤਲਬ ਜਦੋਂ 8ਵੀਂ ਜੇ 10ਵੀਂ ਦੇ ਝੁੰਡ ਬਣ ਜਾਂਦੇ ਹੁੰਦੇ ਸੀ ਸਰਕਾਰੀ ਸਕੂਲਾਂ
ਹੂੰ ਹੂੰ
ਗਰੁੱਪ ਬਣ ਜਾਣੇ
'ਚ।
ਹਾਂ।
ਉਹਨਾਂ ਦੇ।
ਹਾਂ, ਤੇ ਸਾਡੀ ਕਲਾਸ ਦੇ ਵਿੱਚ ਇੱਕ ਜਾਂ ਦੋ ਕੁੜੀਆਂ ਹੁੰਦੀਆਂ ਸੀ ਜਿੰਨਾ ਸਿਰ ਤੇ ਅਸੀਂ ਸਾਰੇ ਟਿਕੇ ਹੁੰਦੇ ਆ, ਮੰਡੀਰ ਵੀ ਇਹਦੇ ਵੱਲੋਂ
ਹੂੰ
ਹਾਂ ਹਾਂ,
ਵੇਖਣਾ।
ਹੂੰ
ਉਹ ਹੁਣ ਸਾਨੂੰ ਉਹ ਭੈਣ ਹੀ ਮਾੜੀ ਪੈ ਗਈ, ਜਿੱਤ ਸਾਨੂੰ ਆ ਸੀ। ਕਰਦਿਆਂ ਕਰਾਉਂਦਿਆਂ ਭਾਜੀ ਕੀ ਹੋਇਆ, ਬੋਰਡ ਦੇ ਪੇਪਰ ਪਾਰੋਵਾਲ, ਸਾਡੇ ਲਾਗੇ ਉਧਰ ਪਾਰੋ ਪਿੰਡ ਆ,
ਪਹਿਲਾਂ ਸੈਂਟਰ ਸਕੂਲ 'ਚ ਨਹੀਂ ਹੁੰਦਾ ਸੀ, ਬਾਹਰ ਜਾ ਕੇ ਦੇਣੇ ਪੈਂਦੇ ਸੀ
ਬਾਹਰ ਹੁੰਦਾ ਸੀ।
ਹਾਂ ਹਾਂ,
ਵੱਡੇ ਸਕੂਲ।
ਪਹਿਲਾਂ 5-500 ਰੁਪਈਆ ਉਹ ਲਿਆ ਉਹਨਾਂ ਨੇ, ਮੰਮੀਆਂ ਸਾਡੀਆਂ ਘਰੋਂ ਗਾਲਾਂ ਕੱਢਣ ਵੀ ਇਹ ਮਰਨੇ ਇਹਨਾਂ ਦੇ ਸਕੂਲ 'ਚ ਸੈਂਟਰ ਹੈ ਨਹੀਂ, ਇੱਥੇ ਪਾਇਆ ਕਿਉਂ?
ਹਾਂ
ਇਹ ਵੀ ਪਿੰਡ 'ਚ ਬੜੀ ਗੱਲ ਚੱਲਦੀ
ਇਹ ਪਾਰਟੀ ਪਾਰਟੀ ਕਰਨੀ ਹੁੰਦੀ।
ਹਾਂ, ਸਾਡੇ ਵੀ ਇਹੀ ਹੋਰ ਕਿਤੇ ਦੇਣ ਜਾਂਦੇ ਸੀ ਪੇਪਰ।
ਹੁੰਦੀ ਭਾਜੀ, ਬੜਾ ਰੌਲਾ ਚੱਲਦਾ ਹੁੰਦਾ ਸੀ। ਅੱਛਾ, ਅਸੀਂ ਬੋਰਡ ਦੇ ਪੇਪਰ ਦੇਣ ਪਹੁੰਚ ਗਏ ਪਾਰੋਵਾਲ ਅੱਠਵੀਂ ਦੇ ਪੇਪਰ ਤੇ। ਉਹ ਕੁੜੀ ਨੂੰ ਅਸੀਂ ਕਹੀਏ ਵੀ ਥੋੜਾ ਥੱਥਾ ਬੋਲਦੀ ਹੁੰਦੀ ਸੀ। ਅਸੀਂ ਆਖਿਆ ਭੈਣ ਆਉਂਦਾ ਤੈਨੂੰ ਪੇਪਰ? ਉਹ ਅੱਗੋਂ ਕਰੇ ਕਰੇ ਇਸ਼ਾਰਾ ਆਉਂਦਾ, ਇਸ਼ਾਰਾ ਆਉਂਦਾ। ਅਸੀਂ ਆਖਿਆ ਵੀ ਇਹਦੇ ਸਿਰ ਤੇ ਹੁਣ ਆ ਸੀ।
ਹਾਂ
ਅਸੀਂ ਭਾਜੀ ਬੋਰਡ ਦੇ ਪੇਪਰ ਤੇ, ਉਹਦਾ ਚਾਚਾ ਸੁਪਰਡੈਂਟ ਸੀ, ਉਹਨੂੰ ਇਹ ਵੀ ਮੇਰੇ ਚਾਚੇ ਨੇ ਪਰਚੀਆਂ ਲਿਆ ਦੇਣੀਆਂ ਨਹੀਂ ਤੇ ਉਹ ਹੁਣ ਚਾਚੇ ਨੂੰ ਦੱਸੇ ਕਿੱਥੋਂ, ਮੈਨੂੰ ਆਉਂਦਾ ਕੋਈ ਨਹੀਂ।
ਅੱਛਾ।
ਚਾਚਾ ਕਹਿੰਦਾ ਆਉਂਦਾ ਕੁੜੀਏ? ਚਾਚਾ ਇਸ਼ਾਰਾ ਆਉਂਦਾ।
ਸ਼ਰਮ।
ਅਸੀਂ ਨਾ ਝੁੰਡ ਬਣਾ ਕੇ 14-15 ਜਣੇ ਉਹਦੇ ਆਲੇ ਦੁਆਲੇ ਬਹਿ ਗਏ।
ਠੀਕ ਹੈ।
16ਵੀਂ ਉਹ ਤੇ 17ਵੀਂ ਇੱਕ ਹੋਰ ਕੁੜੀ ਰਜਿੰਦਰ।
ਹੂੰ
ਅੱਛਾ, ਉਹ ਕੁੜੀ ਨੇ ਆਪਣਾ ਪੇਪਰ ਕੀਤਾ, ਅਸੀਂ ਆਖਿਆ ਲਵਲੀਨ ਤੂੰ ਵਿਖਾਏਂਗੀ, ਕਹਿੰਦੀ ਮੈਂ ਵਿਖਾਊਂਗੀ।
ਹੂੰ
ਮਹਾਰਾਜ ਜਾਣਦਾ punjabi ਦਾ ਪੇਪਰ ਉਹ ਕੀ ਲਿਖੀ ਗਈ ਆ, ਅਸੀਂ ਨਹੀਂ ਪੁੱਛਿਆ ਕੀ ਲਿਖਣ ਨੇ, ਪ੍ਰਸ਼ਨ ਹੀ ਕੁਐਸਚਨ ਪੇਪਰ ਤੋਂ ਵੇਖਣਾ ਤੇ ਉੱਤਰ ਉਹਦੇ ਇਸ ਤਰ੍ਹਾਂ ਵੇਖ ਵੇ ਬਸ ਐਂ ਹੀ, ਤੁਹਾਨੂੰ ਪਤਾ ਨਾ ਛਾਪਾ ਹੀ ਵੀ
ਛਾਪਾ ਮਾਰਤਾ,
ਹਾਂ
ਅੱਖਰ ਹੀ ਬਸ ਵੇਖਣਾ ਵੀ ਸਹੀ ਪੈਣ ਡਿਆ। ਉਹ ਜਦੋਂ ਆਇਆ ਭਾਜੀ ਰਿਜ਼ਲਟ ਅੱਠਵੀਂ ਦਾ, ਨਾ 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 ਨਾ, ਅੱਠਵੀਂ ਦਾ ਬੋਰਡ ਦਾ ਪੇਪਰ ਜਦੋਂ ਰਿਜ਼ਲਟ ਆਇਆ ਤਾਂ ਅਸੀਂ ਧਿਆਨਪੁਰ ਵੇਖਣ ਗਏ।
ਸਾਰੇ ਪਾਸ ਹੋ ਗਏ।
20 ਰੁਪਈਆ ਗਜਟ ਦੇ ਲੱਗਦੇ ਹੁੰਦੇ ਸੀ ਰਿਜ਼ਲਟ ਵੇਖਣ ਦੇ ਦੁਕਾਨ ਤੇ।
ਗੈਜਟ ਨਿਕਲਦੇ ਹੁੰਦੇ ਸੀ ਪਹਿਲਾਂ ਉਹ
ਹਾਂ,
ਹਾਂ, ਚੈੱਕ
ਗੈਜਟ,
ਉਹ ਗਜਟ ਤੇ ਵੇਖਣ ਗਏ ਰਿਜ਼ਲਟ ਤੇ।
ਚੈੱਕ ਕਰ ਦਿੰਦੇ ਹੁੰਦੇ ਸੀ।
ਫੱਫਾ ਤੇ ਪੱਪਾ ਲਿਖਿਆ ਹੁੰਦਾ ਸੀ।
ਹਾਂ,
ਹਾਂ, ਉਹ ਕਹਿੰਦਾ ਵੀ ਹਾਂ ਲਿਆ 20 ਰੁਪਈਏ। ਮੈਂ ਵੀ ਕੀ ਪਤਾ ਪਾਸ ਕੇ ਫੇਲ ਆ, ਦੇ ਪਾਸ ਹੋਇਆ ਦੇ ਦਾਂਗੇ 20, ਨਹੀਂ ਤੇ ਬਖਸ਼ ਦੇ। ਕਹਿੰਦਾ ਇੱਧਰ ਫੜਾ।
ਹੂੰ
ਅੱਛਾ ਜੀ, ਰਿਜ਼ਲਟ ਆਇਆ ਤੇ ਮੈਂ ਫੇਲ ਹੋ ਗਿਆ।
ਫੱਫਾ।
ਆਹੋ, ਅੱਛਾ ਫੇਲ ਹੋ ਗਿਆ ਤੇ ਫੱਫਾ ਆ ਗਿਆ। ਫੇਲ ਹੋਇਆ ਤਾਂ ਮੈਂ ਘਰ ਆਇਆ ਤੇ ਘਰ ਆਉਂਦਿਆਂ ਨੂੰ ਮੇਰੇ ਮਾਸੀ ਮਾਸੜ ਹੋਣੀ ਆਏ ਤੇ ਉਹ ਬੈਠੇ ਤੇ ਉਹ ਮੈਂ ਜਾ ਕੇ ਰੋਣਾ ਸੀ ਹੁਣ ਜਾਲੀ।
ਹੂੰ ਹੂੰ
ਇੱਕ ਮੇਰੇ ਸਗੇ ਚਾਚੇ ਦਾ ਮੁੰਡਾ, ਉਹਨਾਂ ਵੀ ਇੰਨਾ ਪਿਆਰ ਮੇਰੇ ਨਾਲ ਵੀ ਸੁੱਖ ਨਾਲ ਉਹ ਵੀ ਉਨੀ ਵਾਰੀ ਫੇਲ ਹੋਇਆ ਜਿੰਨੀ ਵਾਰੀ ਮੈਂ ਹੋਇਆ।
ਉਹ ਵੀ ਅੱਠਵੀਂ ਚ ਫੇਲ ਦੋਵੇਂ ਹੀ।
ਇਹ ਹੁੰਦੀ ਯਾਰੀ।
ਹਾਂ, ਤੇ ਮਾਸੜ ਦਾ ਆਪਣਾ ਕੋਈ ਬਿਜ਼ਨਸ 'ਚੋਂ ਘਾਟਾ ਪਿਆ ਸੀ, ਉਹ ਮੈਨੂੰ ਹੌਸਲਾ ਦੇਵੇ ਕੋਈ ਨਹੀਂ ਪੁੱਤ, ਬੱਚੇ ਬੰਦੇ ਫੇਲ ਹੁੰਦੇ ਹੁੰਦੇ ਆ ਜ਼ਿੰਦਗੀ 'ਚ, ਕੋਈ ਨਾ ਕੁਝ ਬਣ ਜਾਂਦਾ, ਕੋਈ ਗੱਲ ਨਹੀਂ ਹੈ।
ਅੱਛਾ। ਹੂੰ
ਅੱਛਾ, ਕਰਦਿਆਂ ਕਰਾਉਂਦਾ ਮੈਂ ਝੂਠਾ ਰੋਂਦਾ ਉਹਨਾਂ ਦਾ ਤੇ ਉੱਥੋਂ ਕੀ ਕੀਤਾ, ਜਿਹੜੇ 20 ਰੁਪਈਏ ਮੈਂ ਖੜੇ ਸੀ ਨਾ ਉਹਨੂੰ ਮੈਂ ਦਿੱਤੇ ਨਾ। ਜਦੋਂ ਮੈਂ ਦੁਕਾਨ ਤੇ ਰੋ ਪਿਆ ਨਾ, ਉਹ ਕਹਿੰਦਾ ਜਾ ਭੱਜ ਜਾ ਇੱਦਾਂ ਹੀ। ਉਹ 20 ਨੇ ਮੈਂ ਸਮੋਸੇ ਖਾ ਲਏ, ਮੈਂ ਘਰੋਂ ਡਾਂਗ ਬੜੀ ਵਰਨੀ।
ਪਹਿਲਾਂ ਪ੍ਰਪੇਅਰ ਹੋ ਕੇ ਗਿਆ ਪਿੱਛੋਂ ਹੀ।
ਜਦੋਂ ਮੈਂ ਭਾਜੀ ਉਦੋਂ ਸਮੋਸੇ ਖਾ ਲਏ, ਬ੍ਰੈਡ ਖਾਦੇ ਨਾਲ ਪੁੱਲ ਰੱਜ ਕੇ, ਜਦੋਂ ਮੈਂ ਘਰ ਆਇਆ ਮੈਂ ਵਾੜਿਆ ਆਪਣਾ ਸਕੂਟਰ ਅੰਦਰ, ਗੇਟ 'ਚ ਵਾੜਿਆ ਜਿੱਦਾਂ ਮਰਗਾ ਦੇ ਘਰ ਟੈਂਪੂ ਵੜਦਾ ਨਾ, ਤੇ ਚੀਕਾਂ ਚੀਕ ਝਾੜਾ ਸਟੈਂਡ ਲਾਇਆ। ਮੈਂ ਮੰਮੀ ਕਹਿੰਦੇ ਕੀ ਹੋ ਗਿਆ? ਮੈਂ ਲੁੱਟੇ ਗਏ, ਮਾਰੇ ਗਏ, ਸਾਲ ਖਰਾਬ ਹੋ ਗਿਆ, ਜ਼ਿੰਦਗੀ ਪਿੱਛੇ ਪੈ ਗਈ। ਮਾਤਾ ਵੀ ਰੋਣ ਡਿਆ। ਉਹ ਮਾਸੜ ਨੂੰ ਪੁੱਛਣ ਵੀ ਸਾਨੂੰ ਕੋਈ ਚਾਹ ਪੁੱਛੇ, ਚਾਹ ਤੇ ਸਵਾਹ ਪੁੱਛਣੀ, ਸਾਡੇ ਘਰ ਚੀਕ ਝਾੜਾ ਪੈ ਗਿਆ। ਮੈਂ ਨਾ ਰੋਂਦਾ ਕਰ ਲਾਉਂਦਾ ਨਾ ਕੋਠੇ ਤੇ ਚਲ ਗਿਆ।
ਅੱਛਾ।
ਉਧਰੋਂ ਡੈਡੀ ਦਾ ਫੋਨ ਆਉਂਦਾ ਸੀ ਮਸਕਟ ਤੋਂ, ਉਹ ਕਹਿੰਦੇ ਵੀ ਮੈਨੂੰ ਦੱਸੋ ਨਿਆਣਿਆਂ ਦਾ ਬਣਿਆ ਕੀ ਆ, ਅੱਜ
ਠੀਕ ਹੈ।
ਹਾਂ,
ਰਿਜ਼ਲਟ ਸੀ।
ਹਾਂ।
ਤੇ ਮੰਮੀ ਅੱਗੋਂ ਰੋਈ ਜਾਵੇ ਤੇ ਆਂਦੇ ਉਹ ਤੇ ਕੋਠੇ ਤੇ ਚਲ ਗਿਆ, ਕਿਤੇ ਛਾਲ ਨਾ ਮਾਰ ਲੇ।
ਹੂੰ
ਮੈਂ ਡਰਾਉਣ ਡਿਆ ਘਰਦਿਆਂ ਨੂੰ।
ਅੱਛਾ। ਹੂੰ
ਲਾਗੇ ਮੇਰੇ ਚਾਚੇ ਦਾ ਮੁੰਡਾ ਬੈਠਾ, ਮੈਂ ਇੱਥੇ ਬੈਠਾ ਰਿਹਾ ਚੁੱਪ ਕਰਕੇ, ਬੂਹਾ ਵੱਜਾ ਆ, 150-200 ਵਾਰੀ ਖੜਕਾਉਂਗੇ ਥੱਲੇ ਚਲ ਜਾਂਗੇ। ਅੱਛਾ, ਥੱਲੇ ਗਿਆ ਤੇ ਮਾਸੜ ਕਹਿੰਦਾ ਕੋਈ ਨਹੀਂ ਪੁੱਤ, ਜ਼ਿੰਦਗੀ ਦਾ ਕੀ ਆ ਹਨਾ, ਫੇਰ ਪਾਸ ਹੋ ਜਾਏਗਾ, ਹੋ ਹੀ ਜਾਂਦਾ ਬੰਦਾ, ਬੰਦੇ ਹੀ ਫੇਲ ਹੁੰਦੇ ਹੁੰਦੇ ਆ।
ਹੂੰ ਹਾਂ।
ਉਹਨੇ ਹੌਸਲਾ ਹੌਸਲਾ ਦਿੱਤਾ ਤੇ ਆਹ ਖਾ ਲਾ, ਉਹ ਖਾ ਲਾ। ਰਾਤ ਭੁੱਖ ਬੜੀ ਲੱਗੀ ਤੇ ਮਾਤਾ ਨੂੰ ਕਿਹਾ ਮੈਂ ਕੁਝ ਖਾਣਾ ਨਹੀਂ।
ਅੱਛਾ।
ਰਾਤ ਉੱਠ ਕੇ ਮੈਂ ਚੋਰੀ ਫੁਲਕੇ ਖਾਣ ਲੱਗਾ, ਮਾਤਾ ਕਹਿੰਦੀ ਤੈਨੂੰ ਸਵੇਰੇ ਦੱਸੂ।
ਇੰਨਾ ਸਟ੍ਰੈਸਫੁਲ।